ਫਿਲਮ JattaDolinNa 5 ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਉਸ ਫਿਲਮ ਦੇ ਫੀਮੇਲ ਲੀਡ ਰੋਲ ਪ੍ਰਭ ਗਰੇਵਾਲ ਮੇਰੇ ਨਾਲ ਮੌਜੂਦ ਨੇ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਮ, ਜੇ ਆਪਾਂ ਕਿਰਦਾਰ ਤੁਹਾਡਾ ਇੱਕ ਟ੍ਰੇਲਰ ਦੇ ਵਿੱਚ ਵੇਖਿਆ ਹੈ, ਇੱਕ ਜਿਵੇਂ ਆਪਾਂ ਮੇਲ ਲੀਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਦੋ ਤਰੀਕੇ ਦੇ ਆਪਾਂ ਇੱਕ ਸਿਨੈਰੀਓ ਦਿਖਾਇਆ ਹੋਇਆ, ਦੋ ਤਰੀਕੇ ਦਾ ਪਰਸਪੈਕਟਿਵ ਹੈ। ਇੱਕ ਦੇ ਵਿੱਚ ਉਹ ਵਿਗੜੈਲ ਬੱਚਾ ਨਜ਼ਰ ਆ ਰਿਹਾ, ਬਾਅਦ ਦੇ ਵਿੱਚ ਉਹ ਸਿੰਸੀਅਰ ਹੋ ਜਾਂਦੇ ਨੇ। ਤੁਹਾਡੇ ਕਿਰਦਾਰ ਦਾ ਕਿੰਨਾ ਕੁ ਰੋਲ ਹੈ ਉਸ ਕਿਰਦਾਰ ਨੂੰ ਬਦਲਣ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਇਹਦੇ ਵਿੱਚ ਮੇਰਾ ਬਹੁਤ ਸੋਹਣਾ ਕੰਸੈਪਟ ਹੈ, ਜੋ ਕਿ ਇੱਕ ਪਿੰਡ ਤੋਂ ਕੁੜੀ ਦਿਖਾਈ ਹੈ, ਬਹੁਤ ਸਿੰਪਲ ਜੀ ਆ, ਆਪਣੀ ਫੈਮਿਲੀ ਨੂੰ ਬਹੁਤ ਕਨੈਕਟ ਕਰਦੀ ਹੈ ਤੇ ਕਦੇ ਫੈਮਿਲੀ ਤੋਂ ਬਾਹਰ ਨਹੀਂ ਜਾਂਦੀ। ਜਿੱਦਾਂ ਹੀ ਉਹਨਾਂ ਦੀ ਫੈਮਿਲੀ ਨੂੰ ਕੁਛ ਇੱਦਾਂ ਲੱਗਦਾ ਕਿ ਵੀ ਸਾਡੇ ਮਤਲਬ ਕੁੜੀ ਕਿਸੇ ਮੁੰਡੇ ਨੂੰ ਲਾਈਕ ਕਰਦੀ ਹੈ, ਤੁਸੀਂ ਟ੍ਰੇਲਰ ਵਿੱਚ ਦੇਖਿਆ ਆ, ਤੇ ਉਹਦੇ ਵਿੱਚ ਇਹ ਦਿਖਾਇਆ ਕਿ ਮਤਲਬ ਮੇਰੀ ਫੈਮਿਲੀ ਨਹੀਂ ਐਕਸੈਪਟ ਕਰਦੀ ਇਹ ਚੀਜ਼ਾਂ ਨੂੰ ਤੇ ਉਹ ਫਿਰ ਮੁੰਡੇ ਨੂੰ ਬਾਹਰ ਕੱਢ ਦਿੰਦੇ ਨੇ ਤੇ ਉਹਦੇ ਕਰਕੇ ਅਸੀਂ ਸੈਪਰੇਟ ਹੋ ਜਾਂਦੇ ਹਾਂ।
Entertainment ਇੰਡਸਟਰੀ ਦੇ ਅੰਦਰ ਅਸੀਂ ਬਹੁਤ ਵੱਡਾ ਬਦਲਾਅ ਲਿਆਏ ਔਰ ਫਿਲਮਾਂ ਦੀ ਗੱਲ ਕਰੀਏ ਤੇ ਇਸ ਤੋਂ ਪਹਿਲੇ ਮੈਂ ਮਿਊਜ਼ਿਕ ਵੀਡੀਓ ਤੇ ਬਹੁਤ ਕੀਤੇ ਨੇ, ਤਿੰਨ ਦਫਾ ਵੀਡੀਓ ਕੀਤੇ ਨੇ, ਪਰ ਮੈਂ ਫਿਲਮਾਂ ਜਿਹੜੀਆਂ ਕਰ ਰਿਹਾ, ਮੇਰੀ ਪੰਜਵੀਂ ਫਿਲਮ ਹੈ। ਮੈਂ ਪਹਿਲੀ ਫਿਲਮ ਕੀਤੀ ਸੀ ਸੱਚੀ ਸੇਵਾ, ਉਹ 'ਚ ਮੈਂ ਦਿਖਾਇਆ ਵੀ ਇਹ ਸੱਚੀ ਸੇਵਾ ਕੀ ਹੁੰਦੀ ਹੈ।
ਤੇ then ਇੱਕ ਅਟਰੈਕਸ਼ਨ ਤਾਂ ਹੁੰਦੀ ਹੈ, ਮੈਨੂੰ ਵੀ ਅਟਰੈਕਸ਼ਨ ਸੀਗੀ ਕਿ ਉਹਨਾਂ ਵੱਲੋਂ ਵੀ ਸੀਗੀ, ਕਿਰਨਦੀਪ ਵੱਲੋਂ, ਤੇ ਥੋੜ੍ਹਾ ਇਹ ਰਿਹਾ ਕਿ ਚਲੋ ਅਸੀਂ ਸੈਪਰੇਟ ਹੋ ਗਏ।
ਲੋਕ ਧਾਰਮਿਕ ਸਥਾਨਾਂ 'ਤੇ ਜਾ ਕੇ ਸੇਵਾ ਤਾਂ ਬਹੁਤ ਕਰਦੇ ਨੇ, ਪਰ ਘਰ 'ਚ ਆ ਕੇ ਆਪਣੇ ਮਾਂ-ਬਾਪ ਨੂੰ ਪੱਥਰ ਨਹੀਂ ਆਪਣੇ ਔਰ ਜਿਹਦੇ ਨਾਲ ਕੋਈ ਬਦਤਮੀਜ਼ੀ ਨਾਲ ਬੋਲੀ ਜਾਂਦਾ ਤੇ ਉਹਦੇ ਘਰ ਦੇ ਨੂੰ 100 ਤਰ੍ਹਾਂ ਦੇ ਸਾਧਨੇ ਦੇਗਾ, ਪਰ ਮਾਂ-ਬਾਪ ਦੀ ਉਹਨਾਂ ਨੇ ਸੱਚੀ ਹੁੰਦੇ ਨੇ।
Then ਮੈਂ ਆਪਣੀ ਸਟੱਡੀ ਕਰਨ ਲਈ ਬਾਹਰ ਜਾਂਦੀ ਹਾਂ। Then ਮੈਂ ਇਹਨਾਂ ਦੇ ਘਰ ਹੀ ਜਾਂਦੀ ਹਾਂ, ਜੋ ਕਿ ਮੇਰੇ ਫਾਦਰ, ਇਹਨਾਂ ਕਿਰਨਦੀਪ ਦੇ ਫਾਦਰ ਨੇ, ਉਹ ਮੇਰੇ ਡੈਡ ਦੇ ਫਰੈਂਡ ਨੇ।
ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਬੱਚਿਆਂ ਦੀ ਲਾਈਫ ਨਾਲ ਸੇਵਾ ਕਰਦੇ ਨੇ।
ਮਤਲਬ ਇਸ ਇੱਦਾਂ ਕਰਕੇ ਅਸੀਂ ਫਿਰ ਮਿਲ ਜਾਂਦੇ ਹਾਂ ਤੇ ਉੱਥੇ ਜਾ ਕੇ ਮੈਂ ਇਹਨਾਂ ਨੂੰ ਦੇਖਦੀ ਹਾਂ ਕਿ ਇਹਨਾਂ ਦਾ ਬਹੁਤ ਜ਼ਿਆਦਾ ਮਤਲਬ ਵਧੀਆ ਨਹੀਂ ਹੈਗਾ ਮਾਹੌਲ ਜੋ ਵੀ ਹੈ ਨਾ, ਕਲੱਬ ਦੇ ਹੈਗੇ ਆ।
ਅਸਲ 'ਚ ਸੱਚੀ ਸੇਵਾ ਉਹੀ ਭਗਵਾਨ ਹੈ ਜਿਹੜੀ ਨਿਸ਼ਪਾਕ ਭਾਵਨਾ ਨਾਲ ਕੀਤੀ ਜਾਂਦੀ ਹੈ, ਜਿਹ 'ਚ ਕੋਈ ਦਿਖਾਵਾ ਨਹੀਂ। ਉਹ ਫਿਲਮ 'ਚ ਦਿਖਾਇਆ। ਦੂਸਰੀ ਫਿਲਮ ਕੀਤੀ ਮੂਲ ਮੰਤਰ, ਗੁਰੂ ਨਾਨਕ ਦੇਵ ਜੀ ਦੇ 550 ਸਾਲ ਦੇ ਉੱਤੇ ਫਿਲਮ ਕੀਤੀ ਸੀ।
ਮਤਲਬ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ ਕਿ ਇਹ ਮੁੰਡਾ ਕਿੱਦਾਂ ਦਾ ਹੈਗਾ, ਉੱਥੇ ਆ ਕੇ ਤਾਂ ਇੱਦਾਂ ਦਾ ਸੀਗਾ ਤੇ ਉੱਥੇ ਆ ਕੇ ਦੇਖਿਆ ਕਿ ਆਪਣੇ ਫਾਦਰ ਨਾਲ ਵੀ ਕਨੈਕਟ ਨਹੀਂ ਹੈਗਾ, ਉਹਨਾਂ ਨਾਲ ਵਧੀਆ ਬਿਹੇਵ ਨਹੀਂ ਕਰਦਾ।
ਸਾਰੀ ਦੁਨੀਆ ਪਤਾ ਕੁਝ ਕਰ ਰਹੀ ਹੈ, ਕੋਈ ਲੰਗਰ ਲਗਾ ਰਹੀ, ਕੋਈ ਕੀਰਤਨ ਦਰਬਾਰ ਕਰ ਰਹੇ, ਕੋਈ ਨਗਰ ਕੀਰਤਨ ਕਰ ਰਹੇ ਨੇ, ਕੋਈ ਕਰਤਾਰਪੁਰ ਲਾਂਘੇ ਤੇ ਲੱਗੇ ਹੋਏ ਨੇ।
ਤੇ ਉਦੋਂ ਮੈਨੂੰ ਥੋੜ੍ਹਾ ਫੀਲ ਹੁੰਦਾ ਕਿ ਨਹੀਂ, ਆਪਣੀ ਫੈਮਿਲੀ ਤੋਂ ਵੀ ਵੱਖ ਹੋਇਆ ਹੋਇਆ ਤੇ ਮੈਂ ਕੁਛ ਕਰਾਂ, ਇਹਨਾਂ ਨੂੰ ਟਰਾਈ ਕਰਾਂ ਕਿ ਇਹਨਾਂ ਨੂੰ ਇਕੱਠੇ ਕਰਨ ਦੀ।
ਇਹ ਚਾਰ ਕੰਮ ਮੁੱਖ ਹੋ ਰਹੇ ਸੀ ਧਾਰਮਿਕ ਪੱਧਰ ਤੇ। ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਅਗਰ ਮੈਂ ਵੀ ਇਹੀਓ ਕੰਮ ਕਰਤਾ ਹੀ ਅਗਰ, ਤੇ ਮੇਰੇ 'ਚ ਤੇ ਇਹਨਾਂ 'ਚ, ਮੈਂ ਕਿਹਾ ਵੀ ਕੁਝ ਤੇ ਡਿਫਰੈਂਸ ਤਾਂ ਦੇਖਣਾ ਪਏਗਾ।
ਉੱਥੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਹਨਾਂ ਨੂੰ ਕਨੈਕਟ ਕਿੱਦਾਂ ਕਰਾਂ, ਇਹਨਾਂ ਦੀ ਮਿਸਅੰਡਰਸਟੈਂਡਿੰਗ ਜੋ ਹੈਗੀਆਂ ਉਹਨਾਂ ਨੂੰ ਕਿਵੇਂ ਦੂਰ ਕਰਾਂ।
ਮਾਲਕ ਅੱਗੇ ਅਰਦਾਸ ਕੀਤੀ ਤੇ ਬਾਬੇ ਨੇ ਮੇਰੀ ਅਰਦਾਸ ਸੁਣੀ ਤੇ ਕੀ ਕੀਤਾ, ਮੇਰੇ ਮੋਬਾਈਲ ਦੇ ਉੱਤੇ WhatsApp ਦੇ ਉੱਤੇ ਮੂਲ ਮੰਤਰ, ਮੂਲ ਮੰਤਰ, ਮੂਲ ਮੰਤਰ ਆਣੇ ਸ਼ੁਰੂ ਹੋ ਗਏ।
ਤੇ ਇਹਦੇ 'ਚ ਮੇਰਾ ਉਹ ਹੈ ਕਿ ਮੈਂ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨਾਲ ਕਨੈਕਟ ਕਰਦੀ ਹਾਂ। ਤੇ ਮਤਲਬ ਬਾਕੀ ਤੁਸੀਂ ਸਿਨੇਮਾ ਜ਼ਰੂਰ ਜਾ ਕੇ ਦੇਖੋਗੇ, ਬਾਕੀ ਸਾਰਾ ਰਿਵੀਲ ਨਹੀਂ ਕਰੂੰਗੀ।
ਮੈਨੂੰ ਉੱਥੋਂ ਸਿਗਨਲ ਮਿਲ ਗਿਆ ਤੇ ਫਿਰ ਮੈਂ ਮੂਲ ਮੰਤਰ ਵੀ ਸਰਚ ਕੀਤਾ, ਕੀ ਹੁੰਦਾ, ਕਿਸ ਤਰ੍ਹਾਂ ਮੂਲ ਮੰਤਰ ਪੜ੍ਹਨਾ ਚਾਹੀਦਾ, ਕਿੱਦਾਂ ਦਾ ਕੋਈ ਚੰਗਾ ਮੰਤਰ ਪੜ੍ਹਿਆ ਜਾਏ, ਉੱਥੋਂ ਦਾ ਐਨਰਜੀ ਲੈਵਲ ਕੀ ਹੁੰਦਾ, ਕਿਉਂਕਿ ਜਿੱਥੇ
ਮੈਮ, ਜੋ ਕੰਸੈਪਟ ਤੁਹਾਡੇ ਕੋਲ ਲੈ ਕੇ ਆਏ ਡਾਇਰੈਕਟਰ ਸਾਹਿਬ ਜਦੋਂ, ਉਦੋਂ ਤੁਹਾਡਾ ਕੀ, ਤੁਸੀਂ ਸਕ੍ਰਿਪਟ ਪੜ੍ਹੀ, ਤੁਹਾਡਾ ਕੀ ਰਿਐਕਸ਼ਨ ਸੀਗਾ? ਕੀ ਤੁਹਾਡਾ ਰਿਐਕਸ਼ਨ ਸੀ? ਕਿ ਫਸਟ ਰਿਐਕਸ਼ਨ ਮੈਂ ਜਾਨਣਾ ਚਾਹੁੰਦੀ ਹਾਂ ਕਿ ਇਸ ਫਿਲਮ ਨੂੰ ਲੈ ਕੇ ਕੀ ਚਾਹੁੰਦੇ ਸੀ ਤੁਸੀਂ?
ਬਹੁਤ ਮੈਨੂੰ ਜੋ ਸਕ੍ਰਿਪਟ ਮਿਲੀ ਹੈ, ਜੋ ਭੁਪਿੰਦਰ ਸਰ ਮੈਨੂੰ ਮਿਲਣ ਆਏ ਆ, then ਆਪਾਂ ਮੈਨੂੰ ਵਧੀਆ ਲੱਗੀ।
ਮੈਂ ਚੰਗੀ ਗੱਲ ਕਰਾਂਗਾ ਨਾ, ਉਦੋਂ ਐਨਰਜੀ ਲੈਵਲ ਵੱਖਰਾ ਹੋਏਗਾ। ਉਹਦੇ 'ਚ ਫਿਲਮ 'ਚ ਦੱਸਿਆ।
ਜੋ ਮੈਂ ਸਕ੍ਰਿਪਟ ਸੁਣੀ, then ਮੇਰਾ ਆਪਣਾ ਪਾਰਟ ਸੀਗਾ, ਮੈਂ ਆਪਣਾ ਆਪਣਾ ਸੀਨ ਦੇਖਿਆ ਕਿ ਮੇਰੀ ਸਕਰੀਨਿੰਗ ਕਿੰਨੀ ਆ ਜਾਂ ਮੇਰਾ ਕਰੈਕਟਰ ਕਿੱਦਾਂ ਦਾ ਆ।
ਕੁਦਰਤ ਨੇ ਮੈਨੂੰ ਪਹਿਲੇ ਹੀ ਤਿਆਰ ਕਰ ਦਿੱਤਾ ਸੀ 2012 ਦੇ ਅੰਦਰ। ਮੇਰੇ ਕੋਲ 3 ਕੁ ਮਹੀਨੇ ਮੈਨੂੰ ਖਾਲੀ ਬੈਠੇ ਤੇ ਮੇਰੇ ਕੋਲ ਕੋਈ ਕੰਮ, ਉਦੋਂ ਮੈਂ ਥੋੜ੍ਹਾ ਫ੍ਰੀ ਸੀਗਾ, ਰਿਲੈਕਸ ਹੋ ਕੇ ਕੁਝ ਵੀ ਮਤਲਬ ਕਰ ਸਕਦਾ ਸੀਗਾ, ਫ੍ਰੀ ਸੀਗਾ।
ਮੈਨੂੰ ਕਰੈਕਟਰ ਵਧੀਆ ਲੱਗਿਆ, ਕੁਛ ਕੰਸੈਪਟ ਡਿਫਰੈਂਟ ਸੀਗਾ ਜੋ ਕਿ ਗਤਕੇ 'ਤੇ ਆ, ਜੋ ਸਾਡੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਦਾ ਆ।
ਮੇਰੇ ਦੋਸਤ ਸੀਗੇ ਤਾਂ ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਯਾਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼ਾਰਟ ਟਰਮ ਕੋਰਸ ਕਰਨ ਲੱਗਾ, 3 ਮਹੀਨੇ ਦਾ ਕੋਰਸ ਹੈ, ਤੁਸੀਂ ਟਾਈਮ ਕੱਢ ਲਓਗੇ?
ਤੇ ਇਸੇ ਕਰਕੇ ਮੈਂ ਇਹ ਕੰਸੈਪਟ ਚੂਜ਼ ਕੀਤਾ ਵੀ ਕੁਛ ਡਿਫਰੈਂਟ ਕਰੀਏ ਤੇ ਜੋ ਕਿ ਅੱਜ ਤੱਕ ਸਿਨੇਮਾ ਵਿੱਚ ਨਹੀਂ ਆਇਆ।
ਮੈਂ ਕਿਹਾ ਟਾਈਮ।
ਤੇ ਮੈਮ, ਆਪਾਂ ਜੋ ਟ੍ਰੇਲਰ ਦੀ ਗੱਲ ਕਰੀਏ ਤਾਂ ਟ੍ਰੇਲਰ ਦੇ ਵਿੱਚ ਬਹੁਤ ਸਾਰੇ ਕਿਰਦਾਰ ਨਜ਼ਰ ਆ ਰਹੇ ਹੈ।
ਮੈਂ ਹਮੇਸ਼ਾ ਚੰਗਾ ਕੰਮ ਕਰਨ ਵਾਸਤੇ ਨਾ ਤਿਆਰ ਰਹਿੰਦਾ ਹੁੰਦਾ, ਮੈਂ ਜਾਣਾ ਸੀ ਹੋਏ।
ਸ਼ੁਗਲੀ ਜੁਗਲੀ ਜੀ ਦਾ ਕਿਰਦਾਰ ਹੈ, ਜਿਸ ਦੇ ਵਿੱਚ ਫਨੀ ਵੇ ਦੇ ਵਿੱਚ ਦਿਖਾਇਆ ਗਿਆ ਕਿ ਉਹ ਵੀ ਪੂਰੀ ਜ਼ੋਰ ਸ਼ੋਰ ਲਗਾ ਰਿਹਾ ਕਿ ਰੂਪ ਨਾਲ ਵਿਆਹ ਕਰਵਾਉਣਾ ਹੈ, ਇਸ ਦੇ ਲਈ ਜੋ ਚੈਲੰਜ ਹੈ ਉਸ ਨੂੰ ਪੂਰਾ ਕਰਨਾ ਹੈ।
ਕੁਦਰਤ ਨੇ ਮੈਨੂੰ 2012 ਦੇ ਅੰਦਰ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਲ ਮੰਤਰ ਕੋਰਸ ਕਰਵਾਇਆ। ਫਿਰ ਉਸ ਤੋਂ ਬਾਅਦ 2019 ਦੇ ਅੰਦਰ ਫਿਲਮ ਬਣਾਈ ਮੂਲ ਮੰਤਰ, ਔਰ
ਫਿਰ ਆਖਿਰਕਾਰ ਰੂਪ ਮਿਲਦੀ ਕਿਹਨੂੰ ਹੈ?
ਆਹੋ, ਇਹ ਤਾਂ ਤੁਸੀਂ ਹੁਣ ਪੂਰਾ ਮੇਥੋਂ ਕਲਾਈਮੈਕਸ ਸੁਣਨਾ ਚਾਹੁੰਦੇ ਹੋ।
ਉਸ ਮੂਲ ਮੰਤਰ ਨੂੰ ਸੈਂਕੜੋਂ ਅਵਾਰਡ ਮਿਲੇ, ਸੈਂਕੜੋਂ, ਬੜੀ ਜਗ੍ਹਾ ਅਵਾਰਡ ਮਿਲੇ।
ਇਹ ਤਾਂ ਨਹੀਂ ਮੈਂ ਤੁਹਾਨੂੰ ਦੱਸੂਗੀ, ਇਹ ਤੁਸੀਂ ਜ਼ਰੂਰ ਸਿਨੇਮਾ ਵਿੱਚ ਜਾ ਕੇ ਦੇਖਿਓ, ਤੁਹਾਨੂੰ ਡੈਫੀਨੇਟਲੀ ਪਤਾ ਲੱਗੂਗਾ।
ਤੇ ਕਿਰਨਦੀਪ ਦੀ ਮੁਲਾਕਾਤ ਵੀ ਮੇਰੀ ਇਸੇ ਤਰ੍ਹਾਂ ਹੀ ਹੋਈ। ਜਿਸ ਜਗ੍ਹਾ ਦੇ ਉੱਤੇ ਮੈਂ
ਜੀ ਮੈਮ, ਸੈੱਟ ਦੇ ਉੱਪਰ ਕੋਈ ਫਨੀ ਤੁਹਾਨੂੰ ਮੂਮੈਂਟ ਯਾਦ ਹੋਵੇ ਜੋ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ। ਸੈੱਟ 'ਤੇ ਆਲਮੋਸਟ ਵਧੀਆ ਰਿਹਾ ਸਾਰਾ ਜਿੰਨਾ ਅਸੀਂ ਸੀਨ ਕੀਤਾ, ਕਿ ਸਾਰੀ ਇੱਦਾਂ ਇੱਕ ਫੈਮਿਲੀ ਤਰ੍ਹਾਂ ਇੱਕ ਅਸੀਂ ਫਿਲਮ ਬਣਾਈ ਹੈ। ਕੁਛ ਵੀ ਇੱਦਾਂ ਲੱਗਿਆ ਨਹੀਂ ਗਾ ਕਿ ਅਸੀਂ ਸ਼ੂਟ ਕਰ ਰਹੇ ਹਾਂ, ਇੱਦਾਂ ਲੱਗਦਾ ਸੀ ਜੋ ਵੀ ਰਿਐਲਿਟੀ ਚੱਲ ਰਹੀ ਹੈ, ਹੈ ਨਾ। ਵਧੀਆ ਲੱਗਿਆ ਸਾਰਾ, ਸਾਰੇ ਆਰਟਿਸਟ ਵਧੀਆ ਸੀਗੇ। ਮਤਲਬ ਕਿਰਨਦੀਪ ਨਾਲ ਫਸਟ ਮੂਵੀ ਹੈ, ਬਟ ਵਧੀਆ ਕੰਮ ਕੀਤਾ ਉਹਨਾਂ ਨੇ, ਬਹੁਤ ਸੋਹਣਾ। ਸਾਡੀ ਕਮਿਸਟਰੀ ਬਹੁਤ ਵਧੀਆ ਰਹੀ ਆ। ਅਤੇ ਅਸੀਂ ਹੈਦਰਾਬਾਦ ਸ਼ੂਟ ਕੀਤਾ, then ਉੱਥੇ ਅਸੀਂ ਬਹੁਤ ਮਸਤੀ ਕੀਤੀ, ਔਨ ਸਕਰੀਨ ਆਫ ਸਕਰੀਨ ਸਾਡੇ ਬਹੁਤ ਵਧੀਆ ਮਸਤੀ ਹੁੰਦੀ ਸੀਗੀ, ਕਿਉਂਕਿ ਉੱਥੇ ਇਹ ਹੋ ਗਿਆ ਕਿਉਂਕਿ ਉੱਥੇ ਅਸੀਂ Song shoot ਕਰਨ ਗਏ ਸੀਗੇ ਅਤੇ ਉੱਥੇ ਥੋੜ੍ਹਾ ਤੁਹਾਨੂੰ ਪਤਾ Song part ਜਦੋਂ ਹੁੰਦਾ ਉਹ ਤਾਂ ਵੈਸੇ ਹੀ ਇੱਦਾਂ ਹੁੰਦਾ ਕਿ ਕੁਛ ਆਪਣੇ ਮਤਲਬ ਮਸਤੀ 'ਚ ਹੀ ਹੁੰਦਾ ਸਾਰਾ ਕੁਛ। ਅਤੇ ਉੱਥੇ ਜਦੋਂ ਅਸੀਂ ਫ੍ਰੀ ਹੋ ਜਾਣਾ ਉੱਥੇ ਹੈਦਰਾਬਾਦ 'ਚ, ਅਤੇ ਉੱਥੇ ਕਾਰਨੀਵਲ ਹੁੰਦਾ ਸੀ, ਰਾਮਾ ਜੀ ਸਟੂਡੀਓ ਅਸੀਂ ਸ਼ੂਟ ਕੀਤਾ, ਉੱਥੇ ਕਾਰਨੀਵਲ ਹੋਣਾ। ਜਦੋਂ ਅਸੀਂ ਫ੍ਰੀ ਹੋ ਜਾਣਾ, ਜਿੱਦਾਂ ਹੀ ਫ੍ਰੀ ਹੁੰਦੇ 7 ਵਜੇ ਪੈਕਅਪ, ਨਾਲ ਦੀ ਨਾਲ ਕਾਰਨੀਵਲ ਦੇ ਪਿੱਛੇ ਪਿੱਛੇ ਡਾਂਸ ਕਰਨਾ। ਮਤਲਬ ਉਸ ਟਾਈਮ ਬਹੁਤ ਜ਼ਿਆਦਾ ਅਸੀਂ ਫਨ ਕੀਤਾ ਆ, ਅਦਰਵਾਈਜ਼ ਤਾਂ ਸ਼ੂਟ ਵਿੱਚ ਬਿਜ਼ੀ ਰਹਿੰਦੇ ਸੀਗੇ ਅਸੀਂ।
ਮੈਮ, ਲਾਸਟ ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਡੀਅੰਸ ਨੂੰ ਹਮੇਸ਼ਾ ਮੈਂ ਰਿਕੁਐਸਟ ਕਰਦੀ ਹਾਂ ਅਤੇ ਸਾਡੀ ਮੂਵੀ ਆ ਰਹੀ, ਜਿੱਦਾਂ ਤੁਸੀਂ ਹਮੇਸ਼ਾ ਮੇਰੇ ਕੰਮ ਨੂੰ ਪਿਆਰ ਕੀਤਾ, ਉਮੀਦ ਕਰਦੀ ਹਾਂ ਤੁਸੀਂ ਇਸ ਕੰਮ ਨੂੰ ਵੀ ਇੱਦਾਂ ਹੀ ਪਿਆਰ ਕਰੋਗੇ ਅਤੇ ਹਮੇਸ਼ਾ ਸਪੋਰਟ ਜ਼ਰੂਰ ਕਰਿਓ। 5 ਤਰੀਕ ਨੂੰ JattaDolinNa ਸਿਨੇਮਾ ਘਰਾਂ ਵਿੱਚ ਆ ਰਹੀ ਆ, ਆਪਣੀ ਫੈਮਿਲੀਜ਼ ਨੂੰ ਲੈ ਕੇ ਜ਼ਰੂਰ ਜਾਇਓ। Thank you.
ਤੇ ਮੇਰੇ ਨਾਲ ਫਿਲਮ ਦੇ ਫੀਮੇਲ ਲੀਡ ਰੋਲ ਪ੍ਰਭ ਗਰੇਵਾਲ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੇ ਕਿਰਦਾਰ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕੈਮਰਾਮੈਨ ਤਰੁਣ ਦੇ ਨਾਲ ਆਂਚਲ ਛੱਡਾ, Punjabi Bulletin, Jalandhar.